ਪੁਲਿਸ ਨੂੰ ਹਮੇਸ਼ਾ ਲੋਕਾਂ ਦਾ ਸੇਵਾਦਾਰ ਕਿਹਾ ਜਾਂਦਾ ਏ, ਪਰ ਸੇਵਾਦਾਰ ਆਪਣੇ ਮਾਲਕਾਂ ਨਾਲ ਇਹੋ ਜਿਹੀਆਂ ਵਧੀਕੀਆਂ ਕਰਨਗੇ, ਇਹ ਅੱਜ ਪਹਿਲੀ ਵਾਰ ਦੇਖਣ ਨੂੰ ਸਾਹਮਣੇ ਆ ਰਿਹਾ ਆ। ਕਿਤੇ ਤਾਂ ਕਿਸਾਨ ਆਗੂਆਂ ਨੂੰ ਮੀਟਿੰਗ ਤੇ ਬੁਲਾ ਕੇ ਗ੍ਰਿਫਤਾਰ ਕਰ ਲਿਆ ਗਿਆ ਤੇ ਕਿਤੇ ਕਰਨਲ ਨੂੰ ਕੁੱਟਿਆ ਮਾਰਿਆ ਗਿਆ, ਉਹਦਾ ਪਰਿਵਾਰ ਇਨਸਾਫ ਮੰਗ ਰਿਹਾ ਆ।
ਅਜੇ ਤੂੰ ਮੁੱਕੇ ਮਾਰਦੇ ਹੋਏ ਫੋਟੋ ਹੈ, ਬੇਹੋਸ਼ ਪਿਆ ਹੋਏ ਮੇਰੇ ਹਸਬੰਡ ਗੱਡੀ 'ਚ, ਉਹਨਾਂ ਨੂੰ ਮੁੱਕੇ ਮਾਰੀ ਜਾ ਰਿਹਾ। ਉਸ ਤੋਂ ਬਾਅਦ ਉਹਦਾ ਦਰਵਾਜ਼ਾ ਖੋਲਿਆ, ਦਰਵਾਜ਼ਾ ਖੋਲ ਕੇ ਬੇਹੋਸ਼ ਹਸਬੰਡ ਨੂੰ ਥੱਲੇ ਗਿਰਿਆ, ਉਸ ਦੇ ਬਾਲ ਖਿੱਚ ਕੇ ਉਸਨੂੰ ਕਹਿੰਦਾ, ਤੇਰੀ ਮੈਂ ਅਫਸਰੀ ਕੱਢਾਂਗਾ।
ਤੇ ਕਿਤੇ ਸਾਡੇ ਨੌਜਵਾਨਾਂ ਨੂੰ ਗੈਂਗਸਟਰ ਦੱਸ ਕੇ ਪੁਲਿਸ ਮੁਕਾਬਲੇ ਕੀਤੇ ਜਾ ਰਹੇ ਨੇ। ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਜੌਲ ਜੜਿਆਲੀਆ, ਤੁਸੀਂ ਦੇਖ ਰਹੇ ਹੋ baaz TV. ਸੋ ਪੁਲਿਸ ਨੂੰ ਹਮੇਸ਼ਾ ਲੋਕਾਂ ਦਾ ਸੇਵਾਦਾਰ ਕਿਹਾ ਜਾਂਦਾ ਏ, ਪਰ ਸੇਵਾਦਾਰ ਆਪਣੇ ਮਾਲਕਾਂ ਨਾਲ ਇਹੋ ਜਿਹੀਆਂ ਵਧੀਕੀਆਂ ਕਰਨਗੇ, ਇਹ ਅੱਜ ਪਹਿਲੀ ਵਾਰ ਦੇਖਣ ਨੂੰ ਸਾਹਮਣੇ ਆ ਰਿਹਾ ਆ। ਕਿਤੇ ਤਾਂ ਕਿਸਾਨ ਆਗੂਆਂ ਨੂੰ ਮੀਟਿੰਗ ਤੇ ਬੁਲਾ ਕੇ ਗ੍ਰਿਫਤਾਰ ਕਰ ਲਿਆ ਗਿਆ, ਕਿਤੇ ਕਿਸਾਨਾਂ ਦੇ ਲੱਗੇ ਹੋਏ ਧਰਨੇ ਰੈਣ ਬਸੇਰੇ ਨੂੰ ਉਖਾੜਿਆ ਗਿਆ ਤੇ ਕਿਤੇ ਕਰਨਲ ਨੂੰ ਕੁੱਟਿਆ ਮਾਰਿਆ ਗਿਆ, ਉਹਦਾ ਪਰਿਵਾਰ ਇਨਸਾਫ ਮੰਗ ਰਿਹਾ ਆ। ਤੇ ਕਿਤੇ ਸਾਡੇ ਨੌਜਵਾਨਾਂ ਨੂੰ ਗੈਂਗਸਟਰ ਦੱਸ ਕੇ, ਕਿਸੇ ਨੂੰ ਕੁਛ ਦੱਸ ਕੇ ਪੁਲਿਸ ਮੁਕਾਬਲੇ ਕੀਤੇ ਜਾ ਰਹੇ ਨੇ। ਬਹੁਤ ਸਾਰੇ ਬੁੱਧੀਜੀਵੀ ਇਹ ਵੀ ਚਿੰਤਾ ਕਰਦੇ ਨੇ ਕਿ ਕਿਤੇ ਨਾ ਕਿਤੇ ਪੰਜਾਬ ਨੂੰ ਪੁਲਿਸ ਸਟੇਟ ਤਾਂ ਨਹੀਂ ਬਣਾਇਆ ਜਾ ਰਿਹਾ। ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਪਾਵਰਾਂ ਜਿਹੜੀਆਂ ਪੁਲਿਸ ਨੂੰ ਖੁੱਲੀ ਆਜ਼ਾਦੀ ਦੇ ਦਿੱਤੀ ਆ, ਪੁਲਿਸ ਜੋ ਚਾਹੇ ਉਹ ਕਰ ਸਕਦੀ ਆ। ਪੰਜਾਬ ਦਾ ਮਾਹੌਲ ਕਿਹੋ ਜਿਹਾ ਸਿਰਜਿਆ ਜਾ ਰਿਹਾ ਆ, ਕਿਤੇ ਪੁਲਿਸ ਮੁਕਾਬਲੇ ਕੀਤੇ ਜਾ ਰਹੇ ਨੇ। ਜ਼ਿਆਦਾਤਰ ਪੁਲਿਸ ਮੁਕਾਬਲਿਆਂ ਵਿੱਚ ਲੱਤ ਵਿੱਚ ਗੋਲੀ ਵੱਜਣ ਦੇ ਹੀ ਕੇਸ ਸਾਹਮਣੇ ਆ ਰਹੇ ਆ। ਕਈ ਜਗ੍ਹਾ ਪੁਲਿਸ ਮੁਕਾਬਲੇ ਵਿੱਚ ਦੋਸ਼ੀ ਨੂੰ ਮਾਰ ਦਿੱਤਾ ਜਾਂਦਾ ਆ ਔਰ ਕਈ ਜਗ੍ਹਾ ਪੁਲਿਸ ਮੁਕਾਬਲੇ ਦੇ ਵਿੱਚ ਲੱਤ ਵਿੱਚ ਗੋਲੀ ਲੱਗਦੀ ਆ। ਜ਼ਿਆਦਾਤਰ ਮਾਮਲੇ ਇਹ ਨਹਿਰਾਂ ਦੇ ਕੰਢਿਆਂ ਤੇ ਜਾਂ ਕਿਸੇ ਪੱਧਰੇ ਸੁੰਨਸਾਨ ਜਗ੍ਹਾ ਤੇ ਹੀ ਕੀਤੇ ਜਾਂਦੇ ਆ। ਜਿਹੜੇ ਦੋਸ਼ੀ ਆ ਜਾਂ ਜਿਹੜੇ ਮੁਜਰਮ ਆ, ਜਿਹੜੇ ਲੋਕਾਂ ਨੇ ਕ੍ਰਾਈਮ ਕੀਤਾ ਆ, ਕੀ ਉਹ ਭੀੜ ਵਾਲੀ ਜਗ੍ਹਾ 'ਚ ਨਹੀਂ ਘੁੰਮ ਸਕਦੇ? ਕਿ ਸਪੈਸ਼ਲ ਉਹ ਸੁੰਨਮਸਾਨ ਜਗ੍ਹਾ ਤੇ ਹੀ ਜਾਣਗੇ ਕਿ ਆਓ ਸਾਡੇ ਗੋਲੀ ਮਾਰ ਦਿਓ? ਬਹੁਤ ਸਾਰੇ ਜਿਹੜੇ ਬੁੱਧੀਜੀਵੀ ਲੋਕ ਆ, ਉਹ ਇਹ ਦੋਸ਼ ਲਾ ਰਹੇ ਆ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ ਆ, ਪੁਲਿਸ ਦੇ ਹੱਥ ਹੀ ਸਾਰੀਆਂ ਪਾਵਰਾਂ ਦਿੱਤੀਆਂ ਜਾ ਰਹੀਆਂ ਆ ਕਿ ਆਮ ਲੋਕਾਂ ਨਾਲ ਜੋ 90 ਤੇ 80 ਦੇ ਦਹਾਕੇ ਦੇ ਵਿੱਚ ਲੋਕਾਂ ਤੇ ਜ਼ੁਲਮ ਹੋ ਰਿਹਾ ਸੀ, ਉਹੋ ਜਿਹਾ ਦੌਰ ਅੱਜ ਫੇਰ ਸਿਰਜਿਆ ਜਾ ਰਿਹਾ ਆ। ਜੇਕਰ ਦੋਸ਼ੀ ਨੂੰ ਮਾਰ ਹੀ ਦਿੱਤਾ ਜਾਊਗਾ, ਉਹ ਦੋਸ਼ੀ ਦੇ ਮਗਰ ਕੌਣ ਕੰਮ ਕਰ ਰਿਹਾ ਆ, ਉਹਦੀ ਕੋਈ ਜਾਂਚ ਹੀ ਨਹੀਂ ਹੋਊਗੀ, ਤਾਂ ਕੇਸ ਠੱਪ ਹੋ ਜਾਣਗੇ, ਕੇਸ ਖਤਮ ਹੋ ਜਾਣਗੇ। ਜਿਹੜਾ ਦੋਸ਼ੀ ਦੇ ਪਿੱਛੇ ਕੰਮ ਕਰ ਰਿਹਾ ਆ, ਉਹਨਾਂ ਹੱਥਾਂ ਤੱਕ ਕਿੱਦਾਂ ਪਹੁੰਚਿਆ ਜਾਊਗਾ? ਜਿਹੜੇ ਫੌਜੀ ਸਾਡੇ ਚੀਨ ਅਤੇ ਪਾਕਿਸਤਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਬਾਰਡਰਾਂ ਦੇ ਉੱਤੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਦੇਸ਼ ਦੀ ਸੇਵਾ ਕਰ ਰਹੇ ਆ। ਜੇ ਅੱਜ ਉਹਨਾਂ ਫੌਜੀਆਂ ਨੂੰ ਪੈਰਾਂ ਥੱਲੇ ਕੁਚਲਿਆ ਜਾਊਗਾ, ਉਹਨਾਂ ਦੀਆਂ ਔਰਤਾਂ ਨੂੰ ਇਨਸਾਫ ਮੰਗਣ ਵਾਸਤੇ ਮੀਡੀਆ ਦਾ ਸਹਾਰਾ ਲੈਣਾ ਪਊਗਾ। ਨੈਸ਼ਨਲ ਮੀਡੀਆ ਉਹਨਾਂ ਨੂੰ ਪੂਰੀ ਤਰ੍ਹਾਂ ਕਵਰ ਕਰਦਾ ਨਹੀਂ ਕਰਦਾ, ਉਹ ਤੁਸੀਂ ਸਾਰੇ ਜਾਣਦੇ ਹੋ। ਜੇਕਰ ਅੱਜ ਉਹਨਾਂ ਦਾ ਮੁੱਦਾ ਲੋਕਾਂ ਵਿੱਚ ਚੱਲ ਰਿਹਾ ਤੇ ਲੋਕ ਪੱਖੀ ਮੀਡੀਆ ਦੀ ਬਦੌਲਤ ਚੱਲ ਰਿਹਾ ਆ। ਅੱਜ ਉਹਨਾਂ ਦੀ ਔਰਤ ਨੂੰ ਆਪਣੇ ਪਰਿਵਾਰ ਵਾਸਤੇ ਇਨਸਾਫ ਮੰਗਣਾ ਪੈ ਰਿਹਾ ਆ। ਅੱਜ 6 ਦਿਨ ਹੋ ਗਏ ਆ, ਉਹਨਾਂ ਦਾ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਆ, ਪਰ ਇਨਸਾਫ ਨਹੀਂ ਮਿਲ ਰਿਹਾ। ਇਸ ਕਰਕੇ ਮਜਬੂਰੀ ਵੱਸ ਉਹਨਾਂ ਨੂੰ 22 ਮਾਰਚ ਨੂੰ ਧਰਨਾ ਲਾਉਣਾ ਪੈ ਰਿਹਾ ਆ। ਤੇ ਜੇ ਇੱਕ ਫੌਜੀ ਕਰਨਲ ਰੈਂਕ ਦੇ ਪਰਿਵਾਰ ਨੂੰ ਧਰਨਾ ਲਾਉਣਾ ਪੈ ਸਕਦਾ, ਤੇ ਜਿਹੜੇ ਆਮ ਭੋਲੇ ਭਾਲੇ ਲੋਕ ਆ, ਆਮ ਜਨਤਾ ਆ, ਉਹਨਾਂ ਦੇ ਪੰਜਾਬ ਵਿੱਚ ਕੀ ਹਾਲਾਤ ਹੁੰਦੇ ਹੋਣਗੇ? ਫੌਜ ਦੇ ਕਰਨਲ ਸਾਹਿਬ ਜੀ ਦੀ ਧਰਮ ਪਤਨੀ ਨੇ ਇਹ ਦੋਸ਼ ਲਾਏ ਆ ਕਿ ਪੁਲਿਸ ਵਾਲਿਆਂ ਨੇ ਜਿੱਥੇ ਮੇਰੇ ਘਰ ਵਾਲੇ ਨੂੰ ਕੁੱਟਿਆ ਮਾਰਿਆ, ਉੱਥੇ ਜਦੋਂ ਮੇਰਾ ਬੱਚਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਵੀ ਬਹੁਤ ਬੁਰੀ ਤਰੀਕੇ ਦੇ ਨਾਲ ਪੁਲਿਸ ਨੇ ਕੁੱਟਿਆ। ਕਰਨਲ ਸਾਹਿਬ ਜੀ ਦੀ ਘਰਵਾਲੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਡਾ ਪਰਿਵਾਰ ਪੰਜ ਪੀੜ੍ਹੀਆਂ ਤੋਂ ਭਾਰਤ ਦੇਸ਼ ਦੀ ਸੇਵਾ ਕਰ ਰਿਹਾ ਆ ਤੇ ਅੱਜ ਸੇਵਾ ਕਰਨ ਦਾ ਸਾਨੂੰ ਇਹ ਇਨਾਮ ਦਿੱਤਾ ਜਾ ਰਿਹਾ ਆ ਕਿ ਸਾਡੀ ਕਿਸੇ ਜਗ੍ਹਾ ਕੋਈ ਸੁਣਵਾਈ ਨਹੀਂ ਹੋਈ। ਅਸੀਂ ਉੱਚ ਅਧਿਕਾਰੀਆਂ ਤੱਕ ਅਪਰੋਚ ਕੀਤੀ ਆ, ਜਦੋਂ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੋਈ ਤਾਂ ਹੀ ਉਹਨਾਂ ਨੇ 22 ਮਾਰਚ ਨੂੰ ਧਰਨੇ ਦਾ ਪ੍ਰੋਗਰਾਮ ਰੱਖਿਆ ਆ। ਅੱਗੇ ਤੱਕ ਕਿਸਾਨਾਂ ਤੇ ਟੀਕਾ ਟਿੱਪਣੀ ਕੀਤੀ ਜਾਂਦੀ ਸੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਇਹ ਵਜ੍ਹਾ ਨਹੀਂ ਵੇਖਦੇ, ਇਹ ਤਾਂ ਜਗ੍ਹਾ ਵੇਖਦੇ ਆ। ਤੇ ਅੱਜ ਇੱਕ ਫੌਜ ਦੇ ਉੱਚ ਅਧਿਕਾਰੀ, ਇੱਕ ਕਰਨਲ ਰੈਂਕ ਦੇ ਅਫਸਰ ਨੂੰ, ਮੌਜੂਦਾ ਕਰਨਲ ਨੂੰ, ਉਹਦੇ ਪਰਿਵਾਰ ਨੂੰ ਅੱਜ ਧਰਨਾ ਲਾਉਣ ਤੇ ਮਜਬੂਰ ਹੋਣਾ ਪੈ ਰਿਹਾ ਆ। ਕਿਤੇ ਨਾ ਕਿਤੇ ਇਹ ਸਰਕਾਰ ਦੀ ਨਲਾਇਕੀ ਆ, ਜਿਹੜਾ ਛੋਟੀ ਛੋਟੀ ਗੱਲ ਤੇ ਤੁਸੀਂ ਟੀਕਾ ਟਿੱਪਣੀ ਕਰਦੇ ਹੋ, ਟਵਿੱਟਰ ਤੇ ਆ ਜਾਂਦੇ ਹੋ, ਮਜ਼ਾਕ ਉਡਾ ਦਿੰਦੇ ਹੋ, ਕਦੇ ਕਿਸਾਨ ਜਥੇਬੰਦੀਆਂ ਦਾ, ਕਦੇ ਮਜ਼ਦੂਰ ਜਥੇਬੰਦੀਆਂ ਦਾ, ਕਦੇ ਚੁਟਕਲੇ ਸੁਣਾਉਣ ਲੱਗ ਪੈਂਦੇ ਹੋ। ਲੋਕ ਇਹ ਕਹਿ ਰਹੇ ਆ ਕਿ ਇਹੋ ਜਿਹੀ ਵੱਡੀ ਵਾਰਦਾਤ ਹੋ ਗਈ ਆ, ਪੰਜਾਬ ਸਰਕਾਰ ਆਪਣਾ ਪੱਖ ਕਿਉਂ ਨਹੀਂ ਰੱਖ ਰਹੀ ਇਹਦੇ ਉੱਤੇ?